ਗੁੱਡ ਕੰਮ। ਆ ਜਾ ਰਵੀ ਓਏ, ਕੌਫੀ ਪਿਆ ਦਗੇ ਤੈਨੂੰ ਵੀ ਓਏ। ਕਹਿੰਦਾ ਜੇ ਸਾਲਾ ਨਹੀਂ ਝੁਕੇਗਾ, ਇਹ ਕਹਿੰਦਾ ਜੀਜੇ ਨੂੰ ਝੁਕਾ ਲਓਗੇ ਫਿਰ। ਹਰ ਇੱਕ ਤਾਂ ਦੇਸੀ ਨਹੀਂ ਮਾੜੇ ਹੁੰਦੇਗੇ, ਗੋਰਾ ਗਾ, ਗਰੰਟੀ ਆ ਮੇਰੀ। ਤੇ ਪਹਿਲਾਂ 5-7 ਮਿੰਟ ਤਾਂ ਕੱਪੜੇ ਕੁੱਪੜੇ ਬਦਲਣ ਤੇ ਹੀ ਲੱਗ ਜਾਂਦੇ ਆ, ਮੋਟਾ ਲੋਅਰ। ਹੁਣ ਯਾਰ ਆਹ ਚਲਾਕੀਆਂ ਬਾਈ ਕਿਉਂ ਕਰਦੇ ਹੁੰਦੇ ਆ? ਆਹ ਬੰਦਾ ਉਹ ਪਿੱਛੇ ਤਾਂ ਹੀ ਲੈ ਜਾਂਦੇ, ਜਮਾ ਬਲੈਕ ਆਈਸ ਹੀ ਬਣੀ ਵੀ ਆ ਸਾਰੇ। ਪਹਿਲਾਂ ਤਾਂ ਜਦੋਂ। ਹਾਂਜੀ ਸੰਗਤੇ, ਗੁੱਡ ਮਾਰਨਿੰਗ। ਹੋਰ ਸਾਰੇ ਚੜ੍ਹਦੀ ਕਲਾ ਚ? ਸੁਬਾਹ ਦੇ ਆਪਾਂ ਉੱਠੇ ਆ 5:30 ਤੇ ਹੁਣ ਹੋ ਗਏ ਆ 6 ਕੁ ਵੱਜ ਗਏ ਆ। ਮੈਂ ਉਧਰ ਚੱਲਦੇ ਆ ਲਾਭ ਤੇ। ਮੈਂ ਦੱਸਿਆ ਸੀ ਨਾ, ਰਾਤ ਇੱਥੇ ਕੋਈ ਟਰੱਕ ਨਹੀਂ ਸੀ, ਨਾ ਇੱਧਰ ਨਾ ਇੱਧਰ। ਬੈਕ ਸਾਈਡ ਵੀ ਦੂਰੇ ਦੂਰੇ ਟਰੱਕ ਲੱਗ ਗਏ ਆ। ਤੇ ਆਪਾਂ ਹੀ ਰਾਤ ਇਹ ਵਾਲੀ ਪਾਰਕਿੰਗ ਸ਼ੁਰੂ ਕੀਤੀ ਸੀਗੀ। ਮੈਂ ਕਹਿਣਾ ਵੀ ਜਿੱਥੇ ਕਹਿੰਦੇ ਵੀ ਸਿੱਧੂ ਖੜ ਜਾਂਦਾ, ਉੱਥੋਂ ਹੀ ਲਾਈਨ ਸ਼ੁਰੂ ਹੋ ਜਾਂਦੀ ਹੈ ਮੇਰੇ ਵੀਰੋ। ਆ ਤੁਰਦੇ ਆ ਇਧਰੋਂ ਕਿਨਾ ਉਧਰ ਲਾਭ ਤੇ ਜਾਂਦੇ ਆ, ਉੱਥੇ ਯਾਰ ਨਹਾਤਿਆ ਨਹੀਂ ਗਿਆ, ਸ਼ਾਵਰ ਸ਼ੂਵਰ ਲੈਨੇ ਆਗੇ, ਫੇਰ ਕਰਦੇ ਆ ਗੱਲ। ਇਹ ਆ ਕਹਿੰਦੇ ਵੀ 49 ਹਾਈਵੇ ਆ, ਥੱਲੇ ਦੀ ਜਾਂਦਾ ਨਾ। ਲਾਭ ਇੱਥੋਂ ਸਾਰਾ 1-2 ਕਿਲੋਮੀਟਰ ਤੇ ਹੀ ਸੀਗਾ, ਕਿਉਂਕਿ ਇਹਦੇ ਸੱਪ ਪ੍ਰੋ ਵਗੈਰਾ ਦੇ ਤਾਂ ਆਪਣੇ ਕੋਲੇ ਸ਼ਾਵਰ ਹੈ ਨਹੀਂ ਨਾ। ਉਹ ਤੇ ਚੱਲਦੇ ਆ ਸੁਬਾਹ ਸੁਬਾਹ ਉੱਠ ਕੇ। ਮੈਨੂੰ ਆਦਤ ਪਈ ਵੀ ਆ ਗਈ ਲੇਟ ਸੌਣ ਦੀ ਹਨਾ ਡੇਲੀ। ਰਾਤ ਰੁਕ ਗਿਆ ਸੀ ਮੈਂ 9 ਕੁ ਵਜੇ ਭਾਈ, ਨੀਂਦ ਨਹੀਂ ਆਈ। ਸੁਬਾਹ ਜਾ ਕੇ ਮਤਲਬ 4 ਕੁ ਵਜੇ ਨੀਂਦ ਆਈ ਆ। ਮੈਂ 2 ਜਾਂ 3 ਵਜੇ ਤੇ 5:30 ਫੇਰ ਉੱਠ ਖੜਿਆਂਗਾ ਸੁਬਾਹ ਦੇ। ਅੱਜ ਫੇਰ ਚੱਲ, ਅੱਜ ਬੁੱਕ ਫੇਰ ਹੋਈ, 8 ਕੁ ਵਜੇ ਨੂੰ ਫੇਰ ਖਤਮ ਹੋ ਜਾਣੀ ਆ। ਹਾਂ, ਜੇ Winnipeg ਗਿਆ ਤਾਂ ਗੱਲ ਵੱਖਰੀ ਆ, ਨਹੀਂ ਫੇਰ ਨਹੀਂ ਨੀਂਦ ਆਉਣੀ।
Continue on I-49.
ਇਹ ਬਹੁਤ ਚੱਕਰ ਚੱਲਦਾ ਮੈਨੂੰ ਨਾ, ਸੰਦੇਹਾ ਨੀਂਦ ਹੀ ਨਹੀਂ ਆਉਂਦੀ ਗੀ। ਸਕੇਲ ਕਹਿੰਦੇ ਵੀ ਪੱਕੀ ਕਲੋਜ਼ ਕਰਾਤੀ ਆਪਾਂ ਇਹ। ਆ ਦੋਨੇ ਆਹਮੋ ਸਾਹਮਣੇ, ਇੱਕ ਇੱਧਰਲੇ ਪਾਸੇ ਪੈਂਦੀ ਸੀ, ਇਹ ਪੱਕੀ ਬੰਦ ਹੋ ਗਈ, ਉੱਧਰਲੀ ਚੱਲਦੀ ਆ। ਮੈਂ ਕਰਦਾ ਫਲਾਈ ਫਿਰਦਾ, ਲੋਕੀ ਮੂੰਹ ਚੱਕੀ ਫਿਰਦੇ ਆ ਤਾਂਹ ਨੂੰ। ਉਹ ਸੁਣਿਆ ਡਾਇਲੌਗ ਇਹਦਾ ਹੁਣ, ਕਹਿੰਦਾ ਜੇ ਸਾਲਾ ਨਹੀਂ ਝੁਕੇਗਾ, ਇਹ ਕਹਿੰਦਾ ਜੀਜੇ ਨੂੰ ਝੁਕਾ ਲਓਗੇ ਫਿਰ। ਇਹਨੂੰ ਕਹਿੰਦੇ ਆ ਦਸਾਂਝਾਂ ਵਾਲਾ। ਇਹ ਕਈ ਸਿੰਗਰ ਆ ਨਾ ਜਿਹੜੇ ਸਦਾ ਬਹਾਰ ਆ ਗਏ। ਇਹ ਹੋਇਆ, ਬੱਬੂ ਮਾਨ ਹੋਇਆ, ਨਹੀਂ ਵਿਚਾਰੇ ਕਈ ਆਏ ਤੇ ਕਈ ਤੁਰ ਗਏ, ਜਾਂ ਕਈ ਆਉਂਦੇ ਆ, ਬਸ ਇੱਕ ਅੱਧਾ ਗੀਤ ਆ ਚੱਲਦਾ, ਫੇਰ ਖਤਮ ਹੋ ਜਾਂਦੇ ਆ।
ਝੁਕੇਗਾ ਨਹੀਂ ਸਾਲਾ, ਹਨਾ? ਜੀਜੇ ਨੂੰ ਝੁਕਾ ਲਓਗੇ ਫਿਰ।
Turn right at the stop sign. Turn left on South Brookcourt Drive, then take the third left.
ਕਿਆ ਆ ਪਿਆ ਰਵੀ ਸੇਠ। ਓ ਰਵੀ, ਤੂੰ ਤਾਂ ਕਹਿੰਦਾ ਸੀ ਮੈਂ ਉਧਰ 70 ਹਾਈਵੇ ਜਾਣਾ। ਮੈਨੂੰ ਲੱਗਦਾ ਇਹਨੂੰ ਵੀ ਵਿਨੀਪੈਗ ਨੂੰ ਹੀ ਸਿੱਧਾ ਕਰਾਤਾ ਮੇਰੇ ਵੀਰੋ। ਇਹ ਆ ਰਵੀ ਬੌਸ। ਸੁਬਾ ਸੁਬਾ ਹੁਣ ਤਾਂ ਵੈਸੇ ਸਾਰੇ ਟਰੱਕ ਨਿਕਲ ਹੀ ਜਾਂਦੇ ਆ, ਪਰ ਪੰਪ ਫੇਰ ਵੀ ਫੁੱਲ ਹੋਇਆ ਪਿਆ ਹੈਗਾ।
Turn left on South Brookcourt Drive, then take the third left.
ਇੱਥੇ ਆ ਰਵੀ ਖੜਾ ਨਾ, ਇਹ 1 kilometre ਦੇ ਸੰਨ 'ਚ ਹੀ ਖੜੇ ਸੀਗੇ ਚੱਲ। ਤੇ ਸੁਬਾ ਸੁਬਾ ਡਿਸਪੈਚ ਦੀ ਕਾਲ ਆ ਗਈ, ਕਹਿੰਦੇ ਵੀ ਕਿਸੇ ਗੋਰੀ ਦਾ ਫੋਨ ਆਇਆ ਵੀ ਤੁਹਾਡਾ ਟਰੱਕ ਹਿੱਟ ਕਰਕੇ ਭੱਜਿਆ। ਮੈਂ ਕਿਹਾ ਮੈਂ ਵੀ ਸੁੱਤਾ ਪਿਆ ਤੇ ਉਹ ਕਹਿੰਦਾ ਰਵੀ ਵੀ, ਮੈਂ ਕਿਹਾ ਵੀ ਰਵੀ ਵੀ ਤੇ ਚੱਲ ਹਨਾ ਵੀ ਸੁੱਤਾ ਪਿਆ ਤੇ ਹਿੱਟ ਕੌਣ ਕਰ ਗਿਆ? ਕਿ ਨਾਲ ਟਰੱਕ ਨੰਬਰ ਹੀ ਬਹੁਤ ਲੰਬਾ, ਸਾਡੇ ਯੂਨਿਟ ਨੰਬਰ ਹੈਗਾ ਤਿੰਨ ਤਿੰਨ ਅੱਖਰਾਂ ਦੇ ਹਨਾ ਕੰਪਨੀ ਦੇ। ਤੇ ਇਹ ਜਿਹੇ ਕੰਮ ਆ ਇਹਨਾਂ ਦੇ, ਊਈਂ ਚੱਕ ਕੇ ਮੂੰਹ ਕਿਸੇ ਨੇ ਕਾਲ ਕਰਤੀ। ਮੈਂ ਕਰਦਾ, ਮੈਂ ਮਾਰਦਾ ਜੂ ਫਿਰਦਾ, ਜੂ ਫਿਰਦਾ, ਲੋਕੀ ਬਹੁਤ ਟੇਲਾਂ ਚੱਕੀ ਫਿਰਦੇ ਆ ਤਾਂ ਨੂੰ। ਜਾਂਦਾ ਘੋੜਾ ਜਾਂਦਾ। ਰਵੀ ਕਿੱਥੇ ਆ ਤੂੰ? ਹਾਂ ਸੀ ਰਵੀ ਦੇ ਨਾਲ ਲਾ ਦਗੇ। ਸ਼ਾਵਰ ਹੋ ਗਿਆ ਮਿੱਤਰੋ ਡਨ। ਸੁਬਾ ਸੁਬਾ ਨਹਾਉਣ ਦਾ ਆ ਗਿਆ ਨਜ਼ਾਰਾ। ਗਰਮ ਗਰਮ ਪਾਣੀ ਨਾਲ ਸ਼ਾਵਰ ਦੇ ਥੱਲੇ ਬਹਿ ਗਏ ਛੱਡ ਕੇ ਨਾ, ਸੁਰਤ ਹੀ ਆ ਗਈ ਬਾਈ। ਬਾਹਰ ਨਿਕਲਦੇ ਆ, ਚਾਹ ਚੱਕ ਲਈਏ ਇੱਥੋਂ ਨਾ, ਨਾਲੇ ਖਾਣ ਨੂੰ ਕੁਛ ਆ, ਫਿਰ ਚੱਲਦੇ ਆ। ਇਹ ਆ ਲਵ ਲਵ ਦੇ ਨਜ਼ਾਰੇ। ਖੁੱਲ ਜਾ ਸਿਮ ਸਿਮ। ਇਹਨਾਂ ਦੇ ਯਾਰ ਮਿਊਜ਼ਿਕ ਚੱਲੀ ਜਾਂਦਾ, ਉਹ ਸਾਲਾ ਫੇਰ ਵਿੱਚ ਆਇਆ ਨਾ, ਇਹਦਾ ਬੜਾ ਪੰਗਾ ਹੈਗਾ। ਉਹਦਾ ਨਾ ਕਾਪੀਰਾਈਟ ਉਹਦੀ ਆ ਜਾਂਦਾ। ਉਹਦੇ ਇੱਕ ਪੂਰੀ ਵੀਡੀਓ ਹੀ ਖਰਾਬ ਕਰਤੀ ਮੇਰੀ, ਦਫਾ ਪੱਟਤੀ ਉਹਦੀ ਸਾਰੀ ਵੀਡੀਓ ਦੀ ਇਹਨਾਂ ਦੇ ਮਿਊਜ਼ਿਕ ਨੇ। ਚੱਲ ਇੱਥੇ ਜੇ ਨਹੀਂ ਸੁਣਦਾ, ਇੱਥੇ ਦੇਖਦੇ ਆ। ਚਾਹ ਚੱਕ ਲਗੇ ਬਸ। ਲਿਆਂਦੀ ਆ ਕੌਫੀ, ਚੱਕ ਕੇ ਆ ਜਾ ਰਵੀ ਓਏ, ਕੌਫੀ ਪਿਆ ਦਗੇ ਤੈਨੂੰ ਵੀ ਓਏ। ਰਵੀ ਤਾਂ ਮੈਨੂੰ ਲੱਗਦਾ ਲੇਟ ਹੀ ਉੱਠੂਗਾ ਅੱਜ, ਰਾਤ ਦਾ ਇਹਦਾ ਚੱਕਰ ਜਿਹਾ ਚੱਲ ਗਿਆ ਵਿਚਾਰੇ ਦਾ, ਤਾਂ ਕਰਕੇ ਲੇਟ ਸੁੱਤਾ ਆ ਕੇ। ਮੇਰੇ ਕੋਲੇ ਹੈਗਾ ਟ੍ਰੇਲਰ P160, Ravi ਕੋਲੇ ਹੈਗਾ P170। ਵਾਹ ਕਿਆ ਕੰਬੀਨੇਸ਼ਨ ਹੈ ਮੇਰੇ ਭਾਈ।
ਆ ਲਿਆਂਦਾ ਆਪਾਂ ਜਾ ਕੇ ਬ੍ਰੇਕਫਾਸਟ, ਆਂਡਾ ਉਂਡਾ ਪਾਇਆ ਵਾ ਇਹ ਚ, ਨਾਲ ਲਿਆਂਦੀ ਕੌਫੀ। ਆ ਬੁੱਕ ਚੱਲਦੀ ਆ। ਆ ਫੇਰ ਕਹਿੰਦੇ ਵੀ ਨਿਕਲਦੇ ਆ ਆਪਾਂ। ਬੁੱਕ ਆ ਗਏ ਘੰਟੇ ਆ ਗਏ, ਦੇਖਦੇ ਆ ਇੱਕ। ਘੈਂਟ ਆ ਬਾਬੇ ਕੰਮ ਕਾਰ ਆ ਵੀ ਖਾਣ ਵਾਲਾ ਨਾ। ਆ ਵੀ ਫਸਟ ਟਾਈਮ ਜਿਹੜਾ ਉੱਦਾਂ ਵੀ ਖਾਧਾ ਸੀ, ਇਹ ਵੀ ਖਾਣੀ ਮਿਲਦਾ ਹੀ ਸੁਬਾਹ ਸੁਬਾਹ। ਅੱਗੇ ਮੈਂ ਆ ਕੇ ਸੌਣਾ ਹੀ ਸੁਬਾਹ ਹੁੰਨਾ, ਉੱਠਦਾ ਦੁਪਹਿਰੇ ਹੁੰਨਾ। ਆ ਕਿਹੜੇ ਉੱਠੀ ਪੈ ਵੀ ਟਾਈਮ ਨਾਲ ਜਾਈਦਾ, ਉੱਠ ਵੀ ਟਾਈਮ ਨਾਲ ਖੜੀਏ, ਤਾਂ ਹੀ ਬ੍ਰੇਕਫਾਸਟ ਮਿਲ ਜਾਂਦਾ। ਗੁੱਡ ਕੰਮ। ਬਹੁਤ। ਓਕੇ ਜੀ ਰਵੀ ਜੀ, ਚੱਲਦੇ ਆਂ। ਤੁਹਾਡੇ ਸੁੱਤੇ ਪਿਆਂ ਪਿਆਂ ਅਸੀਂ ਆ ਕੇ ਨਹਾ ਕੇ ਤੇ ਦੁਬਾਰੇ ਮੁੜ ਗਏ ਆ, ਕਿਉਂਕਿ ਸੋਨੂੰ ਲੱਗਣਾ ਹਜੇ ਟਾਈਮ ਤੇ ਮੇਰੀ ਬੁੱਕ ਚੱਲ ਪਈ ਆ। ਕੋਈ ਨਾ, ਵਿਨੀਪੈਗ ਮਿਲਦੇ ਆ ਮੇਰਾ ਭਰਾ। ਤੇ ਇੱਕ ਚੀਜ਼ ਨੋਟ ਕਰੋ, ਰੰਗ ਦੇਖੋ ਕਿੰਨੇ ਆ, ਸਾਰੇ ਰੰਗਾਂ ਦੇ ਟਰੱਕ ਖੜੇ ਆ ਨਾ ਵਿੱਚ। ਸਵੇਰ ਸਵੇਰ ਦਾ ਟਾਈਮ ਆ, 7:20 ਹੋ ਗਿਆ ਮੇਰੇ ਕੋਲੇ ਸਵੇਰ ਦੇ Winnipeg time.
In 100 meters, turn left on South Brookhorn Drive. Turn left on South Brookhorn Drive, then take the third left.
ਬਾਅਦ ਚੱਲਦੇ ਆ। ਅੱਜ ਫਾਰਗੋ ਜਾਂ ਉੱਥੇ ਗ੍ਰੈਂਡ ਫੋਰਕਸ ਜਾਵਾਂਗੇ, ਜੇ ਬਾਟ ਨਿਬੜ ਗਈ ਨਾ, ਵੈਦਰ ਬੂਦਰ ਮਾੜਾ ਹੋਇਆ ਤੇ ਐ ਨਹੀਂ ਪਤਾ ਵਿਨੀਪੈਗ ਹੀ ਜਾ ਵੜ ਗਏ, ਪਤਾ ਨਹੀਂ ਕੋਈ ਹਜੇ। ਉਹ ਟਰੱਕ ਮੂਵ ਹੋਇਆ ਇੱਕ ਹਨਾ, ਮੈਂ ਸੇਂਟ ਜੋਸਫ ਵਾਲੇ ਲਾਭ ਤੇ ਆ, ਤੇ ਉਹ ਮੂਹਰੇ ਆ ਦੇਖਾ ਆ ਗੋਰਾ ਹੁਣ ਆਇਆ ਬਈ, ਪਿਛਲੇ 10 ਮਿੰਟ ਹੋ ਗਏ। ਆ ਵੀ ਕੋਈ ਇਹ ਵੀ ਤੇਲ ਪਾ ਕੇ ਹਨਾ, ਇਹ ਵੀ ਐ ਨਹੀਂ ਪਤਾ ਛੱਡ ਕੇ ਅੰਦਰ ਹੀ ਵਗ ਗਿਆ ਹੋਵੇ ਅੱਕ ਕੇ। ਤੇ ਬੰਦੇ ਉੱਧਰ ਜਾ ਵੜਦੇ ਯਾਰ, ਇੰਨੀ ਵੱਡੀ ਪਾਰਕਿੰਗ ਆ ਹਨਾ ਪੰਪਾਂ ਤੇ ਇਹਨਾਂ ਨੇ ਬਣਾਈ ਵੀ ਉੱਥੇ ਲਾ ਕੇ ਜਾ ਵੜੋ ਯਾਰ ਤੁਸੀਂ ਫੂਡ ਹੀ, ਵੀ ਜੇ ਤੁਸੀਂ ਫੂਡ ਹੀ ਚੱਕਣਾ ਹਨਾ ਉੱਥੇ ਲਾ ਕੇ ਚੱਕ ਲਓ। ਆਇਲਾਂ ਦੇ ਵਿੱਚ ਹੀ ਛੱਡ ਜਾਂਦੇ ਆ ਜਾਂ ਮੂਹਰੇ ਛੱਡ ਜਾਂਦੇ ਆ। ਤੀਰੇ ਤੀਰੇ ਟਰੱਕ ਖੜੇ ਆ ਐ ਮਗਰ ਮੂਹਰੇ, ਸਾਰੇ ਵੇਟ ਕਰਦੇ ਆ ਜਿਹੜੇ ਤੇਲ ਪਾਉਣ ਦੀ। ਹੁਣ ਇਹਦੇ ਮੂਹਰੇ ਵਾਲਾ ਤਾਂ ਮੂਵ ਹੋਣ ਲੱਗਿਆ, ਹੁਣ ਇਹਨੇ ਪਤਾ ਨਹੀਂ ਹੋਣਾ ਜਾਂ ਨਹੀਂ ਹੋਣਾ, ਇਹ ਵੀ ਨਾ ਅੰਦਰ ਵਗ ਗਿਆ ਹੋਵੇ, ਮੈਨੂੰ ਲੱਗਦਾ ਹੈ ਹੀ ਨਹੀਂ ਵਿੱਚ। ਔਖਾ ਯਾਰ ਧਰਮ ਨਾਲ, ਜਮਾਂ ਹੀ ਨਹੀਂ ਸੋਚਦੇ ਦੂਜੇ ਦਾ, ਤਾਂ ਆਪਦਾ ਉੱਲੂ ਸਿੱਧਾ ਰੱਖਦੀ ਆ ਜਨਤਾ। ਹੁਣ ਆ ਮੈਂ ਤੋਰਿਆ ਇਹਦੇ ਮਗਰ ਹਨਾ, ਤੇ ਮੈਨੂੰ ਲੱਗਦਾ ਹੈ ਨਹੀਂ ਵਿੱਚ। ਨਾ ਹਾਰਨ ਵੀ ਮਾਰਤਾ। ਨਾ।
ਪਰਵਾਹ ਹੀ ਕੋਈ ਨਹੀਂ ਇਹਨਾਂ ਨੂੰ। ਐ ਬੜਾ ਹੁਣ ਟਾਈਮ ਖਰਾਬ ਕਰਾਉਣ ਨੂੰ ਹਨਾ, ਕੀ ਕਹੇ ਬੰਦਾ ਇਹਨਾਂ ਨੂੰ।
I get it because they took me out of
ਅੰਦਰ ਜਾ ਕੇ ਆਇਆ ਇਹਨਾਂ ਕੋਲੇ, ਮੈਂ ਕਿਹਾ ਉੱਥੇ ਬੋਲੋ ਹਨਾ, ਤੇ ਹੁਣ ਉਹਨੇ ਉੱਥੇ ਮਾਈਕ 'ਚ ਬੋਲਿਆਗਾ ਵੀ ਮੂਵ ਕਰੋ। ਪਤਾ ਨਹੀਂ ਕਿੱਥੇ ਆਗਾ, ਹੋਊਗਾ ਵੀ ਗੋਰਾ, ਇਹ ਨਹੀਂ ਕੋਈ ਦੇਸੀ ਆਪਣਾ। ਹਰ ਇੱਕ ਤਾਂ ਦੇਸੀ ਨਹੀਂ ਮਾੜੇ ਹੁੰਦੇਗੇ, ਗੋਰਾ ਗਾ, ਗਰੰਟੀ ਆ ਮੇਰੀ। ਮੈਂ ਜੇ ਆ ਗਿਆ ਤਾਂ ਹਨਾ ਉਦੋਂ ਨੂੰ ਦਿਖਾਉਣਾ। ਤੇ ਉਹਨੇ ਅੰਦਰੋਂ ਬੋਲਿਆਗਾ ਵੀ ਮੂਵ ਕਰੋ, ਅੰਦਰ ਜਾ ਕੇ ਆਇਆ ਉਹਦੇ ਕੋਲੇ ਉੱਥੇ ਕਾਊਂਟਰ ਤੇ। ਤੇ ਮੌਜ ਨਾਲ ਉੱਥੇ ਬੈਠਾ ਹੋਊਗਾ ਸਾਲਾ, ਜਾਂ ਖਾਣ ਲੱਗਿਆ ਪਿਆ ਹੋਊਗਾ। ਮੈਨੂੰ ਆਵਦੇ ਫੁੱਫੜ ਨੂੰ ਪਾਰਕਿੰਗ 'ਚ ਤਾਂ ਛੱਡ ਜੋ, ਇੱਥੇ ਲਾ ਕੇ ਤੁਰ ਜਾਂਦੇ ਆ, ਦੂਜਿਆਂ ਨੇ ਨਹੀਂਗਾ ਤੇਲ ਪਵਾਉਣਾਗਾ। ਉਹ ਟਾਈਮ ਉਹ ਜਾਂਦਾ ਖਿੱਚਵਾਂ ਆ ਆਉਂਦੀ ਆ। ਇਹਦਾ ਕਿ ਹੋਰ ਆ ਕਿਸੇ ਦਾ? ਆ ਹਾਥੀ ਆ, ਛੋਟਾ ਹਾਥੀ ਨਹੀਂ ਆ ਆਉਂਦਾ ਤੁਰਿਆ। ਆ ਹਾਲ ਆ, ਵੀਡੀਓ ਧੁੰਦਲੀ ਹੋ ਗਈ। ਆ ਛੋਟਾ ਹਾਥੀ ਸੀਗਾ ਸਾਲਾ, ਉੱਥੋਂ ਅੰਦਰ ਬੈਠਾ ਹੋਊਗਾ। ਹੁਣ ਆਇਆ ਉਹਨੇ ਜਦੋਂ ਉਹਦੇ ਵਿੱਚ ਬੋਲਿਆ ਨਾ, ਮੈਕ 'ਚ ਬੋਲਿਆ ਉਹਨੇ ਹਨਾ, ਉੱਥੇ ਇਹਨਾਂ ਦੇ ਸਪੀਕਰ ਲੱਗੇ ਹੁੰਦੇ ਹੈਗੇ ਕਾਊਂਟਰ ਤੇ, ਮੈਕ ਹੁੰਦਾ ਇਹਨਾਂ ਕੋਲੇ। ਤੇ ਹੁਣ ਜਾ ਕੇ ਮੂਵ ਕਰਨ ਲੱਗਿਆ। ਪੂਰੇ 15 ਮਿੰਟ ਹੋ ਗਏ ਮੈਨੂੰ ਵੇਟ ਕਰੀ ਜਾਂਦੇ ਨੂੰ। ਬੈਕ ਸਾਈਡ ਕੋਈ ਇਹ ਨਹੀਂ, ਇਹਦੇ ਮੂਹਰੇ ਟਰੱਕ ਖੜਾ ਸੀ ਨਾ, ਉਹ ਕੌਣ ਦਾ ਤੁਰਿਆਗਾ ਤੇ ਇਹ ਮੌਜ ਨਾਲ ਇੱਥੇ ਹੀ ਖੜਾ ਹੈਗਾ ਬਾਂਦਰ ਜਿਹਾ ਹੁੰਦਾ ਆ। ਹੁਣ ਟਰੱਕ ਤੋਰਿਆ ਇਹਨੇ ਤੇ ਐ ਨਹੀਂ ਪਤਾ ਅੰਦਰੋਂ ਆਇਆ ਹੋਵੇ ਖਾਂਦਾ ਖਾਂਦਾ ਤੇ ਹੁਣ ਮੂਵ ਕਰ ਜੇ ਤੇ ਫੇਰ ਹੀ ਅੰਦਰ ਵੜ ਜੇ ਜਾ ਕੇ ਮੂਹਰੇ ਫਰੰਟ ਤੇ ਟਰੱਕ ਲਾ ਕੇ। ਤੇ ਮੈਂ ਫੇਰ ਨਹੀਂ ਖਹਿੜਾ ਛੱਡਣਾ, ਮੈਂ ਤੇਲ ਭਰਾ ਕੇ ਫੇਰ ਬੁਲਾਇਆ ਆਉਣਾ ਉੱਥੇ। ਕਈ ਤਾਂ ਐਡੇ ਬੇਵਕੂਫ ਆ, ਇੱਥੇ ਖੜ ਕੇ ਬੁੱਕ ਆਫ ਕੱਢਣ ਲੱਗ ਜਾਂਦੇ ਆ, ਕਿਉਂਕਿ ਅੱਧਾ ਘੰਟਾ ਕੱਢਣੀ ਹੁੰਦੀ ਆ ਨਾ, ਇੱਥੇ ਖੜ ਕੇ ਆਫ ਕੱਢਣ ਲੱਗ ਜਾਂਦੇ ਆ। ਐਡੇ ਬਦਤਮੀਜ਼ ਆ ਕੇ। ਇਹ ਕਰੂਗਾ ਪਾਰਕ ਕੇ ਜਾਊ? ਉਹ ਲਾਤੇ ਨਾ ਬ੍ਰੇਕ ਕਿਉਂ? ਵਾਹ ਜੀ ਵਾਹ, ਹਜੇ ਵੀ ਨਹੀਂ ਇਹਦਾ ਚਾਅ ਪੂਰਾ ਹੋਇਆ ਖੜਨ ਵਾਲਾ। ਤੁਹਾਨੂੰ ਨਾਲ ਯਾਰ ਔਖਾ ਇਹਨਾਂ ਚਵਲਾਂ ਦਾ ਵੀ ਯਾਰ। ਉਧਰ ਪਾਰਕਿੰਗ ਸਾਰੀ ਵਿਹਲੀ ਪਈ ਹੈ, ਕਿਉਂਕਿ ਸਵੇਰ ਦਾ ਟਾਈਮ ਆ, ਸਲੀਪਾਂ ਸਲੂਪਾਂ ਪਾਉਣ ਵਾਲੇ ਸਾਰੇ ਚਲੇ ਗਏ ਆ ਹਨਾ, ਤੇ ਵੀ ਉਧਰ ਲਾ ਦਿਓ ਤੁਸੀਂ। ਰੈਸਟ ਏਰੀਏ ਤੇ ਰੁਕਿਆ ਸੀ ਮੈਂ, ਚੱਲ ਐਕਸਲ ਉਕਸਲ ਸੈੱਟ ਕਰ ਲਈਏ, ਕਿਉਂਕਿ ਗਾਂਹ ਨਾ ਵੱਡੀ ਸਕੇਲ ਆਉਂਦੀ ਆ। ਉਹ ਤੋਂ ਪਹਿਲਾਂ ਪਹਿਲਾਂ ਮੈਂ ਕਿਹਾ ਚੱਲ ਵੀ ਵੇਟ ਵੂਟ ਸਹੀ ਕਰ ਲਈਏ। ਠੰਡ ਹੋ ਗਈ ਆ ਬਾਬੇ ਇੱਧਰ ਨੂੰ। ਆਹ ਟਾਇਰ ਤੇ ਆ ਇੰਨਾ ਸੰਨ ਲੱਗ ਨਹੀਂ ਰਿਹਾ। ਆਹ ਦੇਖ ਅੱਟ ਨਿਸ਼ਾਨ ਆ ਨਾ, ਤੇ ਪਹਿਲਾਂ ਉਦੋਂ ਹਵਾ ਨਹੀਂ ਘਟ ਗਈ ਸੀ, ਉਦੋਂ ਡੱਬ ਪੈ ਗਿਆ ਇਹਦੇ 'ਚ। ਐਂ ਧਿਆਨ ਰੱਖਣਾ ਪੈਂਦਾ ਹੈਗਾ।
ਠੰਡ ਹੋ ਗਈ ਆ ਇੱਧਰ ਨੂੰ ਨਾ ਬਾਬੇ। ਓਏ ਖੁੱਲ ਜਾ, ਲੌਕ ਲਾ ਕੇ ਰੱਖਣੇ ਪੈਂਦੇ ਆ ਭਰਾਵੋ, ਕਿਆ ਕਰੀਏ, ਕੋਈ ਪਤਾ ਨਹੀਂ ਕਿਸੇ ਦਾ ਹਨਾ ਕੀ ਕਾਂਡ ਕਰ ਜਾਣਾ। ਲੈ ਗਾਰਲਿਕ ਬ੍ਰੈਡ ਕਰ ਲਿਆ ਆਪਾਂ ਗਰਮ। ਹੁਣ ਕੀ ਇਹਦਾ ਤੇ ਚਾਹ ਆਪਾਂ ਸੁਬਾਹ ਬਣਾ ਲਈ ਸੀਗੀ, ਆ ਪਈ ਚਾਹ, ਤੇ ਬਾਅਦ ਤੁਰਦੇ ਆ ਇੱਥੋਂ, ਤੁਰੇ ਜਾਂਦੇ ਤੇ ਖਾ ਲਾਂਗੇ। ਚੱਲ ਬਾਈ ਚੱਲ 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 ਚੱਲ। ਮੈਂ ਕਿਹਾ ਭੁੱਖ ਲੱਗਿਆ ਹੀ ਆ ਨਾ, ਖਾਤੇ ਨੂੰ ਹੋ ਗਿਆ ਗਾ, ਸੁਬਾਹ ਦਾ ਹੀ ਖਾਧਾ ਮੈਂ ਉੱਥੋਂ ਹੀ ਮੈਨੂੰ ਲੱਗਦਾ। ਖਾਧਾ ਕੀ ਹੈ ਯਾਰ ਮੈਂ ਅੱਜ? ਹਾਂ ਸੁਬਾਹ ਉਹ ਬ੍ਰੇਕਫਾਸਟ ਜਿਹਾ ਕੀਤਾ ਸੀ ਲਾਭ ਤੋਂ, ਬਹੁਤ ਬਾਅਦ ਤਾਂ ਕੋਈ ਖਾਧਾ ਹੀ ਨਹੀਂਗਾ, ਤਾਂ ਕਰਕੇ ਭੁੱਖ ਲੱਗਿਆ ਹੀ ਸੀ। ਮੈਂ ਨਾਲੇ ਇੱਥੇ ਉਹ ਐਕਸਲ ਜੇ ਸੈੱਟ ਕੀਤੇ ਆ, ਤੇ ਨਾਲੇ ਮੈਂ ਕਿਹਾ ਵੀ ਚਾਹ ਪੀਤੀ ਆ ਤੇ ਨਾਲ ਖਾਧਾ ਜਾਵੇ ਗਾਰਲਿਕ ਬ੍ਰੈਡ। ਚੜ੍ਹ ਜੀਏ ਹਾਈਵੇ ਤੇ। ਜਿਵੇਂ ਜਿਵੇਂ ਵਿਨੀਪੈਗ ਦੇ ਨੇੜੇ ਨੂੰ ਹੋਈ ਜਾਂਦੇ ਆ ਤੇ ਉਵੇਂ ਉਵੇਂ ਕਹਿੰਦੇ ਵੀ ਸਨੋ ਨਜ਼ਰ ਆਉਣ ਲੱਗ ਗਈ ਆ ਮੇਰੇ ਵੀਰੋ। ਟੈਂਪਰੇਚਰ ਵੀ ਚਲਾ ਗਿਆ 10-10 ਮਾਈਨਸ। ਰੋਡ ਦੇਖੋ ਜਮਾਂ ਐ ਸਿੱਧਾ ਸੀਗਾ ਇੱਥੇ I-29। Winnipeg ਨਾ ਇੱਧਰ ਸਾਰੇ ਕੈਨੇਡਾ 'ਚ ਹੀ ਕੱਲ ਨੂੰ ਸਟਾਰਮ ਦੱਸਿਆ ਹੋਇਆ, ਕੱਲ ਨੂੰ ਕੀ ਅੱਜ ਹੀ ਰਾਤ ਨੂੰ ਬਹੁਤ ਤਕੜਾ ਸਟਾਰਮ ਆ। ਹਰ ਇੱਕ ਥਾਂ ਉੱਧਰ ਸਕਰੀਨਾਂ ਸਕਰੂਨਾਂ ਹੀ ਫਲੈਸ਼ ਕਰੀ ਜਾਂਦੀਆਂ, ਮੈਪ ਵੀ ਦੱਸੀ ਜਾਂਦੇ ਆ, ਤੇ ਤਾਂ ਕਰਕੇ ਆਪਾਂ ਖਿੱਚ ਕੇ ਪਹੁੰਚਦੇ ਹੀ ਆ। ਬਸ ਜੇ ਨਾ ਕੋਈ ਅੜਚਨ ਆਈ ਹੈ ਨਾ, ਵਧੀਆ ਸਿੱਧੇ ਤੁਰ ਗਏ ਪ੍ਰਮਾਤਮਾ ਦੀ ਕਿਰਪਾ ਨਾਲ, ਤਾਂ ਆਪਾਂ 10-11 ਵਜੇ ਨੂੰ ਰਾਤ ਨੂੰ ਪਹੁੰਚ ਜਾਂਗੇ ਯਾਰਡ 'ਚ। ਕਿਉਂਕਿ ਉਦੋਂ ਬਾਅਦ ਸਟਾਰਮ ਸ਼ੁਰੂ ਹੋਣਾ ਮਿਲਾ ਉਸ ਕੁ ਵੇਲੇ, ਉਦੋਂ ਪਹਿਲਾਂ ਪਹਿਲਾਂ ਪਹੁੰਚ ਗਏ, ਨਹੀਂ ਸਟੱਕ ਵੀ ਨਾ ਹੋ ਜਾਈਏ। ਬਾਕੀ ਹਜੇ ਪਈ ਆ ਬਾਟ ਆਪਾਂ ਨੂੰ 700 ਕਿਲੋਮੀਟਰ, 650 ਯਾਰਡ। ਦੇਖਦੇ ਹਾਂ ਉਤਾਂ ਹੀ ਕੀ ਬਣਦਾ। ਹਨੇਰਾ ਕਿਉਂਕਿ ਵਾਹਵਾ ਹੋ ਜਾਣਾ, ਹਨੇਰੇ 'ਚ ਹੀ ਚੱਕਰ ਚੱਲਦਾ ਹੁੰਦਾ, ਕਿਉਂਕਿ ਰੋਡ ਰਾਡ ਦਾ ਨਹੀਂ ਨਾ ਪਤਾ ਲੱਗਦਾ ਕਿਵੇਂ ਆ ਥੱਲਿਓਂ ਕੰਡੀਸ਼ਨ ਰੋਡ ਦੀ ਨਾ ਜ਼ਿਆਦੇ ਤਾਂ। ਜਿਵੇਂ ਜਿਵੇਂ ਵਿਨੀਪੈਗ ਦੇ ਨੇੜੇ ਨੂੰ ਆਈ ਜਾਂਦੇ, ਇੱਥੋਂ ਯਾਰਡ ਰਹਿ ਗਿਆ, ਆਪਣਾ ਵਿਨੀਪੈਗ ਰਹਿ ਗਿਆ 150, ਯਾਰਡ 180 ਰਹਿ ਗਿਆ। ਠੰਡ ਹੋ ਗਈ ਆ, Minus 25-25 ਹੋ ਗਿਆ।
Turn left on I-29.
ਤੇ ਮੈਂ ਆਇਆ ਉਧਰੋਂ ਹਨਾ ਓਕਲਾਮਾ ਤੋਂ, ਉੱਥੇ ਪਲੱਸ 25-30 ਸੀਗਾ। ਆਪਸ ਵਿੱਚ ਮੰਨ ਲਓ ਤੁਸੀਂ 50 ਡਿਗਰੀ ਦਾ ਫਰਕ ਪੈ ਗਿਆ, ਵੀ ਉਧਰ ਪਲੱਸ ਸੀਗਾ 20-25 ਤੇ ਇੱਧਰ 25 ਮਾਈਨਸ ਚ ਆ। ਤੇ ਮੈਂ ਤਾਂ ਅੱਗੇ ਗੱਲਾਂ ਕਰਦਾ ਹੁੰਦਾ ਵੀ ਬਾਈ ਮਸ਼ੀਨਰੀ ਤਕੜੀ ਐ ਇੱਥੋਂ ਦੀ ਹਨਾ। ਹੁਣ ਤੂੰ ਦੇਖ ਇੱਕਦਮ ਇੰਨੀ ਗਰਮੀ ਚੋਂ ਠੰਡ ਚ ਆ ਜਾਣਾ ਟਰੱਕ ਨੇ, ਤੇ ਰਾਈਟ now 25 ਹੈ ਤਾਂ ਇਦੋਂ ਵੀ ਜ਼ਿਆਦਾ ਠੰਡ ਹੋਣੀ ਹੈ, ਕਿਉਂਕਿ ਨਾ ਵਿਨੀਪੈਗ ਜਾਂ ਇੱਧਰ ਕੈਨੇਡਾ 'ਚ ਸਾਰੇ 'ਚ ਸਟਾਰਮ ਦੱਸਿਆ ਹੋਇਆ, ਇੱਥੇ ਵੀ ਆਉਣਾ ਅਮਰੀਕਾ 'ਚ ਵੀ, ਇਹ ਨਹੀਂ ਅਮਰੀਕਾ 'ਚ ਆਉਣਾ ਇੱਧਰ ਨੇੜੇ ਨੇੜੇ। ਤੇ ਮੈਂ ਤਾਂ ਹੀ ਖਿੱਚੀ ਜਾਂਦਾ, ਮੈਨੂੰ ਇਹ ਆ ਵੀ ਸਟਾਰਮ ਤੋਂ ਪਹਿਲਾਂ ਪਹਿਲਾਂ ਚੱਲ ਘਰੇ ਜਾ ਵੜ ਗਏ।
ਕਿਉਂਕਿ ਬਾਰਡਰ ਆਪਾਂ ਨੂੰ 40 ਕੁ ਰਹਿ ਗਿਆ। ਮੈਂ ਇੱਥੇ ਡਰੇਟਨ ਵਾਲੇ ਤੇ ਪਹੁੰਚ ਗਿਆਗਾ। ਮੈਂ ਇੱਥੋਂ ਤੇਲ ਤੂਲ ਭਰ ਕੇ, ਚਾਹ ਪਾਣੀ ਚੱਕ ਕੇ ਹਨਾ, ਚਾਹ ਪੀਂਦੇ ਆ, ਕੌਫੀ ਕੂਫੀ ਬਣਾ ਕੇ ਫਿਰ ਚੱਲਦੇ ਆ ਉਧਰ ਨੂੰ। ਠੰਡ ਵਾਲੇ ਰੱਬ ਨੇ ਦੁਬਾਰੇ ਵੱਟ ਕੱਢਤੇ। ਹੁਣ ਉਹ ਕੈ ਦਿਨ ਵਿਨੀਪੈਗ ਸੈੱਟ ਸੀਗਾ ਉਹੀ ਮਾਈਨਸ ਪਲੱਸ। ਚਲ ਉਹਦੇ ਨਾਲੋਂ ਕੀ ਆ, ਇੰਨਾ ਜ਼ਿਆਦਾ ਮਾਈਨਸ ਵੀ ਸਹੀ ਰਹਿੰਦਾ, ਇਹਦੇ 'ਚ ਸਲਿੱਪਰੀ ਸਲੁੱਪਰੀ ਨਹੀਂ ਹੁੰਦੀ ਹਨਾ। ਚੱਲ ਆ ਉਹ ਹੁੰਦੇ ਆ, ਦੇਖ ਲਾਟਾਂ ਮਾਰਦੇ ਆ ਨਾ ਟਰੱਕ, ਇੱਥੋਂ ਪਤਾ ਲੱਗਦਾ ਇਹ ਭਾਫਾਂ ਛੱਡਣ ਲਾਤੇ ਆ ਠੰਡ ਨੇ। ਤੋਰ ਲੋ ਬਾਈ, ਤੋਰ ਲੋ। ਆਹ ਪਤਾ ਨਹੀਂ ਕਿੱਥੋਂ ਬਸੰਨ ਚ ਵੜ ਗਿਆ ਆ ਕੇ। ਬਣ ਗਈ ਗੱਲ, ਬਣ ਗਈ, ਬਣ ਗਈ। ਪਹਿਲਾ ਪੰਪ ਹੀ ਮਿਲ ਗਿਆ ਆਪਾਂ ਨੂੰ, ਬਸ ਚੱਲਦਾ ਹੋਵੇ। ਇਹ ਚਲਾਉਣੇ ਆ। ਠੰਡ ਕਹਿੰਦੇ ਬਹੁਤ ਆ ਮੇਰੇ ਵੀਰੋ, ਠੰਡ ਬਹੁਤ ਆ, ਬਚੋ। ਇੱਕ ਗੱਲ ਹੋਰ ਆ ਨਾ, ਹੁਣ ਜਿਵੇਂ ਆਪਣਾ ਗਰਮੀ ਹੁੰਦੀ ਆ ਤੇ ਬੰਦਾ ਜਿਹੋ ਜਿਹਾ ਬੈਠਾ, ਹੁਣ ਜਿਵੇਂ ਮੇਰੀ ਆਦਤ ਆ, ਡਰਾਈਵ ਕਰਦਾ ਨਾ ਮੈਂ, ਮੰਨ ਲਓ ਵੀ ਨਾ ਮੈਥੋਂ ਪੈਂਟ ਨਾ ਲੋਅਰ ਪਾ ਕੇ ਟਰੱਕ ਨਹੀਂ ਚੱਲਦਾ ਜੋ ਡਰਾਈਵ ਕਰਦਾ ਹੁੰਨਾ, ਤੇ ਮੈਂ ਮੋਸਟਲੀ ਉਦੋਂ ਕੈਪਰੀ ਪਾ ਕੇ ਟਰੱਕ ਚਲਾਉਣਾਗਾ। ਤੇ ਹੁਣ ਜਿੰਨੀ ਕੁ ਠੰਡ ਹੁੰਦੀ ਆ ਤੇ ਪਹਿਲਾਂ 5-7 ਮਿੰਟ ਤਾਂ ਕੱਪੜੇ ਕੁੱਪੜੇ ਬਦਲਣ ਤੇ ਹੀ ਲੱਗ ਜਾਂਦੇ ਆ, ਮੋਟਾ ਲੋਅਰ ਪਾਉਣਾ ਪੈਂਦਾ ਬਈ, ਜੈਕਟਾਂ ਪਾਉਣੀਆਂ ਪੈਂਦੀਆਂ, ਕਿਉਂਕਿ ਠੰਡ ਇੱਧਰ ਨੂੰ ਹੈਗੀ ਆ ਬਹੁਤ ਜ਼ਿਆਦੇ। ਜਿਵੇਂ ਹੁਣ ਉੱਧਰ ਸੀ, ਉੱਧਰ ਤਾਂ ਫਿਰਦੀ ਕੈਪਰੀ 'ਚ ਸੀ ਜਾਂ ਬੰਦਾ ਉਹੀ ਉੱਤਰ ਜਾਂਦਾ ਹਨਾ। ਮੇਰੇ ਕੋਲੇ ਨਹੀਂ ਨਾ ਉਹ ਜਲਸੇ ਜੇ ਰੱਖੇ ਵੇ ਆ ਇੰਡੀਆ ਵਾਲੇ, ਜਿਵੇਂ ਉੱਧਰ ਜਦੋਂ ਠੰਡ ਘੱਟ ਹੁੰਦੀ ਆ ਉਦੋਂ ਤਾਂ ਆਪਾਂ ਉਹ ਪਾ ਪੂ ਕੇ ਉੱਤਰ ਜਾਈਦਾਗਾ ਉੱਧਰ ਨੂੰ ਤਾਂ। ਤੇ ਪਰ ਇੱਧਰ ਕਹਿੰਦੇ ਵੀ ਕਿਹੜੇ ਜਲਸੇ, ਸੌਕਸ ਸੂਕਸ ਪਾ ਕੇ ਹਨਾ, ਟੋਪੀਆਂ ਟੋਪੀਆਂ ਲੈ ਕੇ ਫੇਰ ਉਤਰਨ ਚ ਫਾਇਦਾ। ਆਹ ਇੱਕ ਤਾਂ ਆਹ ਟੋਪੀ ਰੱਖੀ ਵੀ ਆ ਵੱਡੇ ਵਾਲੀ, ਆਹ ਦੇਖੋ ਚੜਾ ਕੇ ਨਾ ਬੰਦਾ ਐ, ਫਿਰ ਇਹਦੇ ਨਾਲ ਕੀ ਆ, ਤੁਹਾਡੀ ਧੌਣ ਧੂਣ ਨੂੰ ਵੀ ਨਹੀਂ ਨਾਲ ਠੰਡ ਲੱਗਦੀ। ਇਹਨੂੰ ਵੱਧ ਤੋਂ ਵੱਧ ਆਹ ਥੱਲਿਓਂ ਬੰਦ ਕਰ ਲਓ। ਤੇ ਇੱਕ ਨਾ ਜ਼ਿਆਦਾ ਇੱਧਰ ਕੀ ਟਰਾਈ ਕਰਿਆ ਕਰੋ, ਜਿਵੇਂ ਹੁਣ ਆਹ ਜੈਕਟ ਆ ਹਨਾ, ਜਿਹੜੀ ਵੀ ਪਾਉਣੀ ਆ, ਪਿੱਛੇ ਆ ਇਹਦੇ ਵਾਲੀ ਹੋਵੇ ਕੈਪ ਵਾਲੀ, ਉਹਦੇ ਨਾਲ ਕੀ ਆ, ਤੁਹਾਡੀ ਇਹ ਧੌਣ ਧੂਣ ਨਹੀਂ ਠਰਦੀ ਤੇਲ ਪਾਉਂਦਿਆਂ ਦੀ, ਵੀ ਵਧੀਆ ਟਾਈਮ ਹੋ ਜਾਂਦਾਗਾ। ਜੇ ਆਪਾਂ ਬਿਨਾਂ ਇਹਦੇ ਵਾਲੀ ਆਹ ਪਾਉਣੇ ਆ ਹਨਾ, ਆਪਾਂ ਟੋਪੀ ਤੁਹਾਡੇ ਲਈ ਆ, ਨਹੀਂ ਤੁਹਾਡੀ ਇਹ ਧੌਣ ਪਿੱਛੇ ਤੋਂ ਠਰ ਜਾਂਦੀ ਆ। ਅਜੇ ਸੌਕਸ ਪਾਉਣੀਆਂ ਗਾ। ਆਹ ਪੰਗਾ, 5 ਮਿੰਟ ਦੇ ਕੱਪੜੇ ਪਾਉਣ ਤੇ ਫਿਰ ਜੋ ਡਰਾਈਵ ਕਰਨੇ ਆ, ਫਿਰ ਉਹ ਲਾਹੋ ਜੈਕਟਾਂ, ਲੋਅਰ। ਹੁਣ ਲੋਅਰ ਬਾਈ ਏਡੇ ਏਡੇ ਮੋਟੇ ਆ ਪੈਂਟਾਂ ਜਾਂ ਹਨਾ, ਤੇ ਉਹ ਪਾ ਕੇ ਡਰਾਈਵ ਵੀ ਨਹੀਂ ਹੁੰਦਾ, ਉਹਨਾਂ ਨਾਲ ਬੈਠਿਆ ਵੀ ਨਹੀਂ ਜਾਂਦਾ। ਤਾਂ ਕਰਕੇ 5-7 ਮਿੰਟ ਦਾ ਕੱਪੜੇ ਕੁੱਪੜੇ ਚੇਂਜ ਕਰਨ 'ਚ ਹੀ ਲੱਗ ਜਾਂਦੇ ਆ ਬੰਦੇ ਨੂੰ, ਉਸ ਤੋਂ ਬਾਅਦ ਤੇਲ ਪਾਉਣ ਥੱਲੇ ਉਤਰਦਾ। ਹੁਣ ਚੱਲ ਆ ਮੈਂ ਪਾਇਆ ਨਹੀਂ, ਨਹੀਂ ਇੱਥੇ ਮੂੰਹ ਤੇ ਚੜਾਉਣ ਵਾਲਾ ਵੀ ਹੈਗਾ ਮੇਰੇ ਕੋਲ, ਉਹ ਕਾਸਕੋ ਤੋਂ ਲਿਆਂਦੇ ਵੇ ਹੈਗੇ। ਉਹਦੇ ਨਾਲ ਕੀ ਜਮਾ ਹੀ ਨਹੀਂ ਬਾਈ ਅੰਦਰ ਵੀ ਮੂੰਹ 'ਚ ਹਵਾ ਵੜਦੀ, ਨਹੀਂ ਤਾਂ ਸੰਘ ਸੁੱਕ ਜਾਂਦਾਗਾ।
ਬਾਹਰ ਸਾਹ ਲੈ ਲੈ ਕੇ ਨਾ ਬੁਰਾ ਹਾਲ ਹੋ ਜਾਂਦਾ। ਆਹ ਦੇਖੋ, ਹੁਣ ਆਪਾਂ ਰੈਡੀ ਹੋ ਗਏ ਆ। ਆਹ ਪਾ ਲਿਆ ਲੋਅਰ ਲਾਰ ਵੀ ਮੋਟਾ ਪਾ ਲਿਆ ਹੈਗਾ। ਆਹ ਹੁਣ ਕਹਿੰਦੇ ਵੀ ਫੌਜੀ ਪੂਰੇ ਰੈਡੀ ਆ ਤੇਲ ਤੂਲ ਪਾਉਣ ਨੂੰ। ਬਾ ਹੁਣ ਉਤਰਦੇ ਆ ਥੱਲੇ। ਕਾਫੀ ਲਿਆਂਦੀ ਆ ਆਪਾਂ ਚੱਕ ਕੇ। ਠੰਡ ਆ ਬਈ ਠੰਡ, ਤੇ ਬਾਰਡਰ ਕਲੀਅਰ ਸੀ, ACI sheet ਵਗੈਰਾ ਲਿਆਉਣ ਵਾਲੀ ਸੀ ਨਾ। ਇਹ ਹੱਥ ਠਰ ਗਏ, ਕਾਫੀ ਫੜੀ ਵੀ ਨਾ ਹੱਥ 'ਚ, ਫਰੀਜ਼ ਹੋ ਗਏ ਫਰੀਜ਼। ਬਚੋ ਬਚੋ ਬਚੋ। ਅੱਜ ਤਾਂ ਕਮਾਲ ਹੋ ਗਈ ਆ ਬਾਈ। ਐਮਰਸਨ ਬਾਰਡਰ ਤੇ ਮੈਂ ਐਂਟਰ ਕਰਨ ਲੱਗਿਆ ਨੀ, ਜਿੱਥੇ ਸਾਈਨ ਬੋਰਡ ਲੱਗਿਆ ਹਨਾ, ਆਲ ਟਰੱਕ ਹਨਾ ਇੱਧਰਲਾ, ਇੱਥੋਂ ਤਾਂ ਹੀ ਲਾਈਨ ਲੱਗੀ ਪਈ ਆ। ਨਹੀਂ ਆ ਤਾਂ ਕਦੇ ਵੀ ਨਹੀਂ ਮਿਲੀ ਇੰਨੀ ਲੰਮੀ ਲਾਈਨ ਤਾਂ ਇੱਥੇ। ਪਤਾ ਨਹੀਂ ਕੀ ਚੱਕਰ ਚੱਲਿਆ ਐਤਕੀ, ਕਿਉਂਕਿ ਮੈਂ ਖਣੀ ਇਸ ਵੇਲੇ ਅੱਗੇ ਕਦੇ ਟੱਪੇ ਨਹੀਂ, ਜਾਂ ਤਾਂ ਦਿਨੇ ਦੁਨੇ ਲੰਘ ਜਾਂਦੇ ਹੁੰਦੇ ਆ ਨਾ, ਤੇ ਜਾਂ ਇਦੂ ਵੀ ਜਮਾ ਰਾਤ ਨੂੰ ਹੁੰਦਾ, ਪਰ ਆ ਇੰਨੀ ਲੰਮੀ ਲਾਈਨ ਨਹੀਂ ਕਦੇ ਵੀ ਮਿਲੀ, ਬਹੁਤ ਚਿਰ ਹੋ ਗਿਆ। ਕੀ ਕਹਿਣਾ, ਕਿਤੇ ਕੋਈ ਊਂ ਚੱਕਰ ਚੁੱਕਰ ਚੱਲਦਾ ਹੋਵੇ ਹਨਾ, ਜਾਂ ਵੀ ਹਾਈਵੇ ਬੰਦ ਆ ਉਦੋਂ ਹੋ ਜੇ, ਪਰ ਅੱਜ ਤਾਂ ਕੋਈ ਹਾਈਵੇ ਦਾ ਵੀ ਨਹੀਂ ਸੀਨ, ਕੁਝ ਵੀ ਨਹੀਂਗਾ। I don't know. ਹੁਣ ਦੇਖੋ ਪਿਛਲੇ ਗੇੜੇ ਨਾ ਉਧਰ ਮੈਨੂੰ ਕੱਢਿਆ ਸੀਗਾ, ਮੈਂ ਦੱਸਿਆ ਸੀ, ਤੇ ਆਪਣਾ ਨਾਰਥ ਪੋਰਟਲ ਵਾਲੇ ਬਾਰਡਰ ਤੇ। ਅੱਜ ਦੇਖੋ ਇਹ ਕੀ ਕਹਿੰਦੇ ਆ, ਇਹ ਨਾ ਟਾਈਮ ਖਰਾਬ ਕਰਨ। ਮੈਨੂੰ ਪਤਾ ਅੱਧਾ ਘੰਟਾ ਤਾਂ ਆਹੀ ਖਰਾਬ ਹੋ ਜਾਣਾ, ਲਾਈਨ ਹੀ ਇੰਨੀ ਲੰਮੀ ਆ, 1 ਕਿਲੋਮੀਟਰ ਵਾਂਗੂ ਆ ਸਾਰੀਆਂ ਲਾਈਨ ਲੱਗੀ, ਮੂਹਰੇ ਟਰੱਕ ਖੜੇ ਆ, ਟਰੱਕ ਹੀ ਟਰੱਕ ਸਾਰੇ ਬਾਰਡਰ ਤੇ। ਆਹ ਨਾ ਸਾਹਮਣੇ ਲਾਈਨ ਅਪ ਦੀਂਦਾ ਹਨਾ, ਕਿੰਨੀ ਦੂਰ ਤਾਈਂ ਟਰੱਕ ਖੜੇ ਆ। ਆਹ ਦੇਖੋ ਸਾਹਮਣੇ ਹਨਾ, ਤੇ ਹੁਣ ਸਾਰੇ ਖੜੇ, 10-15 ਮਿੰਟ ਮੈਨੂੰ ਹੋ ਗਏ। ਆਹ ਨਾਲ ਹੀ ਪੁੱਲ ਆਊਟ ਸੀ। ਹੁਣ ਯਾਰ ਆਹ ਚਲਾਕੀਆਂ ਬਾਈ ਕਿਉਂ ਕਰਦੇ ਹੁੰਦੇ ਆ? ਆਹ ਬੰਦਾ ਉਹ ਪਿੱਛੇ ਤਾਂ ਹੀ ਲਾਈਨ ਅਪ ਆ, ਉਹ ਮਤਲਬ 10-20 ਟਰੱਕ ਪਿੱਛੇ ਆ। ਆਹ ਬੰਦਾ ਵਿੱਚ ਦੀ ਵੜਿਆ ਬਹਾਨੇ ਨਾਲ ਪੁੱਲ ਆਊਟ 'ਚ। ਆਹ ਟਰੱਕ ਵਾਲਾ ਹੁਣ ਪਤਾ ਨਹੀਂ ਕੌਣ ਆ, ਆਹ ਖੜਾ ਇੰਡੀਕੇਟਰ ਲਾਈ ਵੀ ਸੰਨ 'ਚ ਮੈਨੂੰ ਆ ਜਾਣ ਦੋ। ਯਾਰ ਕਾਹਦੇ ਵਾਸਤੇ ਬਾਈ, ਦੂਜਿਆਂ ਨੂੰ ਵੀ ਕਾਹਲੀ ਆ, ਜੇ ਸੋਨੂੰ ਕਾਹਲੀ ਆ ਹਨਾ ਮੇਰਾ ਬਾਈ, ਸਾਰਿਆਂ ਨੇ ਘਰੇ ਜਾਣਾ ਗਾ ਇੱਧਰ ਨੂੰ। ਨਾ ਮੇਰਾ ਬਾਈ ਐਂ ਕਰਿਆ ਕਰੋ, ਆਹ ਚਲਾਕੀਆਂ ਜਿਹੀਆਂ ਨਾ ਕਰਿਆ ਕਰੋ। ਹੁਣ ਇਹ ਬੰਦੇ ਨੇ ਆਪਦੇ ਨੇ ਚਲਾਕੀ ਨਾਲ ਪੁੱਲ ਆਊਟ ਵਿੱਚ ਦੀ ਟਰੱਕ ਲੈ ਆਇਆ ਗਾ ਵੀ ਮੈਂ ਤਾਂ ਉਹੀ ਜਿਹੜੇ 10 5-10 ਟਰੱਕ ਕੱਟੇ ਜਾਂਦੇ ਆ ਨਾ, ਉਹਨਾਂ ਨੂੰ ਕੱਟ ਕੇ ਮੈਂ ਇੱਥੇ ਮੂਹਰੇ ਲੱਗ ਜੂੰਗਾ। ਕਾਹਦੇ ਵਾਸਤੇ ਬਾਈ ਯਾਰ, ਦੂਜੇ ਵੀ ਤਾਂ ਇਨਸਾਨ ਹੀ ਆ ਨਾ, ਸਾਰੇ ਖੜੇ ਆ ਜਿਹੜੇ। ਹੁਣ ਮਗਰਲਾ ਬੰਦਾ ਹੀ ਸਿਆਣਾ ਜਿਹੜੇ ਨੇ ਤੇਰਾ ਟਰੱਕ ਪਵਾਤਾ ਗਾ, ਤਾਂ ਕਿੱਡੀ ਕੁ ਗੱਲ ਆ ਗਈ, 10 ਮਿੰਟ ਵੱਧ ਲੱਗ ਜਾਣਗੇ, ਤੂੰ ਉਹਨਾਂ ਨਾਲੋਂ 5 ਮਿੰਟ ਪਹਿਲਾਂ ਆ ਗਿਆ ਗਾ ਮੂਹਰੇ ਲਾਈਨ 'ਚ ਕੱਟ ਕੇ, ਤੇ ਸਾਰੇ ਗਾਲਾਂ। ਆਹੀ ਚੀਜ਼ ਹੁੰਦੀ ਹੈ ਜਦੋਂ ਕੈਨੇਡਾ ਤੋਂ ਅਮਰੀਕਾ ਐਂਟਰ ਹੁੰਦੇ ਆ ਨਾ, ਤੇ ਬਾਹਲੇ ਬੰਦੇ ਕੀ ਕਰਦੇ ਆਗੇ, ਜਿਹੜੀ ਉਹ ਉਧਰ ਡਿਊਟੀ ਫ੍ਰੀ ਪੈਂਦੀ ਆ ਨਾ ਅਮਰੀਕਾ 'ਚ ਐਂਟਰ ਹੋਣ ਵੇਲੇ ਨੂੰ, ਵੀ ਪੈਮਨਾ ਤੇ ਐਂਟਰ ਹੁੰਨੇ ਇੱਧਰ ਨੂੰ, ਤੇ ਉੱਥੋਂ ਪਿੱਛੇ ਤੋਂ ਲਈ ਆਉਣਗੇ। ਮੰਨ ਲਓ 2-3 ਕਿਲੋਮੀਟਰ ਲੰਬੀ ਲਾਈਨ ਲੱਗੀ ਆ, ਡਿਊਟੀ ਫ੍ਰੀ 'ਚ ਟਰੱਕ ਵਾੜ ਲਿਆ ਵੀ ਅਸੀਂ ਤਾਂ ਡਿਊਟੀ ਫ੍ਰੀ ਤੇ ਚੱਲੇ ਆ। ਉੱਥੇ ਬਾ ਇੱਕ ਅੱਧਾ ਮਿੰਟ ਰੁਕੇ ਤੇ ਦੁਬਾਰੇ ਬਾਰਡਰ ਤੇ ਆ ਜਾਂਦੇ ਆ। ਤੇ ਉਹ ਫਿਰ ਬਾਈ ਉਹ ਕਿਉਂਕਿ ਹੁਣ ਗਰੁੱਪ ਬਣੇ ਵੇ ਆ WhatsApp ਤੇ ਸਾਰੇ ਤੇ ਕੰਪਨੀ ਤਾਂ ਸਾਰਿਆਂ ਨੂੰ ਦੀਂਹਦੀ ਹੁੰਦੀ ਆ, ਤੇ ਬੰਦੇ ਫਿਰ ਨਾਲ ਤਾਂ ਗਾਲਾਂ ਕੱਢਦੇ ਆ, ਤੇ ਫਿਰ ਆਪਾਂ ਚੰਗੇ ਰਹਿੰਦੇ ਆ ਗਾਲਾਂ ਲੈ ਕੇ। ਕਾਹਦੇ ਵਾਸਤੇ ਚਲਾਕੀਆਂ ਕਰਦੇ? ਨਾਲੇ ਜਾਂ ਤਾਂ ਹੋਵੇ ਨਾ ਇੱਕ ਅੱਧੇ ਦਿਨ ਦਾ ਕੰਮ ਆ ਤਾਂ ਆਪਾਂ ਕਰ ਲਓ, ਡੇਲੀ ਦਾ ਕੰਮ ਆ ਆਪਣਾ ਆਉਣਾ ਜਾਣਾ ਹਨਾ, ਤੇ ਡੇਲੀ ਕਿੰਨੀਆਂ ਕੁ ਚਲਾਕੀਆਂ। ਹੁਣ ਮੰਨ ਲਓ ਉਧਰੋਂ ਆਉਣ ਵੇਲੇ ਡਿਊਟੀ ਫ੍ਰੀ 'ਚ ਤੁਸੀਂ ਵੜਦੇ ਹੋ, ਦੂਜੇ ਬੰਦਿਆਂ ਨੂੰ ਘੰਟਾ ਅੱਧਾ ਘੰਟਾ ਲੱਗ ਗਿਆ, ਤੁਸੀਂ ਯਾਰ ਉਹਨਾਂ ਦੇ ਮੂਹਰੇ ਚਲਾਕੀ ਨਾਲ ਆ ਕੇ ਵੜ ਗਏ ਤੇ ਕਿੱਡੀ ਕੁ ਉਹ ਹੋ ਗਿਆ ਮੱਲ ਮਾਰ ਲਈ। ਤੇ ਜਿਹੜੀਆਂ ਗਾਲਾਂ ਲਈਆਂ ਉਹ ਵੱਖਰੀਆਂ। ਬਾਈ ਜਨਤਾ ਨਾ ਮੁੜ ਕੇ ਗਰੁੱਪਾਂ 'ਚ ਐਡੀਆਂ ਗੰਦੀਆਂ ਗੰਦੀਆਂ ਗਾਲਾਂ ਕੱਢਦੇ ਆ। ਜਿਹੜਾ ਆਹ ਇੱਧਰ ਨਾ ਗਰੁੱਪ ਬਣਾਇਆ ਪੈਮਣਾ ਵਾਲਾ, ਐਮਰਸਨ ਪੈਮਣਾ ਬਾਰਡਰ ਵਾਲਾ, ਸਾਰੇ ਮੁੰਡੇ ਮੈਨੂੰ ਲੱਗਦਾ ਆਪਣੇ ਵਿਨੀਪੈਗ ਵਾਲੇ ਉਹ 'ਚ ਐਡ ਹੀ ਆ ਗਏ। ਤੇ ਉਹ ਫਿਰ ਸਾਰੇ ਉਹ ਵਧੀਆ ਮੱਤ ਦਿੰਦੇ ਆ, ਮੈਂ ਤਾਂ ਨਾ ਨਾਲੇ ਕੰਪਨੀ ਦਾ ਨਾਂ ਲੈ ਕੇ ਯੂਨਿਟ ਨੰਬਰ ਤੱਕ ਵੀ ਪਾ ਦਿੰਦੇ ਆ ਉਹ। ਫਿਰ ਆਪਾਂ ਚੰਗੇ ਰਹਿੰਦੇ ਆ ਗਾਲਾਂ ਲੈ ਕੇ। ਨਾ ਮੇਰਾ ਬਾਈ ਐਡਾ ਧੱਕਾ ਕਰਿਆ ਕਰੋ, ਜਿਹੜੀ ਚੀਜ਼ ਹੈਗੀ ਆ ਹੈਗੀ ਆ ਯਾਰ, 10 ਮਿੰਟ ਵੱਧ ਲੱਗ ਜਾਣਗੇ। ਹੁਣ ਉਹ ਤਾਂ ਹੀ ਲਾਈਨ
ਬਾਰਡਰ ਵਾਲਾ ਨਾ ਆਹ ਸਕੇਲ ਖੋਲੀ ਬੈਠਾ ਵੀ ਤੂੰ ਸਕੇਲ ਤਾਂ ਖੋਲੀ ਆ ਹਨਾ, ਵੀ ਆਹ ਤਾਂ ਕਲੀਨ ਕਰਾ ਲਾ, ਇੰਨੀ ਕੁ ਸਲਿੱਪਰੀ ਆ ਬਾਈ, ਬੁਰਾ ਹਾਲ ਆ। ਤੇ ਦੋਨੇ ਪਾਸਿਓਂ ਸਕੇਲ ਖੁੱਲੀ ਆ ਆਹ ਪੈਮਣਾ ਵਾਲੀ, ਐਮਰਸਨ ਵਾਲੀ। ਆ ਸਾਰੇ ਟਰੱਕ ਹੌਲੀ ਹੌਲੀ ਜਾਂਦੇ, ਜਮਾ ਬਲੈਕ ਆਈਸ ਹੀ ਬਣੀ ਵੀ ਆ ਸਾਰੇ। ਪਹਿਲਾਂ ਤਾਂ ਜਦੋਂ ਬੂਥਾਂ 'ਚੋਂ ਟਰੱਕ ਨਿਕਲਦੇ ਆ ਉੱਥੇ ਹੀ ਜਮਾ ਹੀ ਬੇੜਾ ਗਰਕ ਆ। ਤੇ ਆ ਵੀ ਸਾਰੇ ਵੀ ਸਕੇਲ ਤਾਂ ਖੋਲ ਲਈ, ਇਹਨੂੰ ਤਾਂ ਸਾਫ਼ ਕਰ ਲਓ, ਇਹ ਕਿਹਨੇ ਕਰਨੇ ਆ। ਜਮਾ ਜੰਮਿਆ ਪਿਆ ਹਾਲੇ, ਟਰੱਕ ਹੀ ਨਹੀਂ ਮੁੜਦਾ। ਪਾਰਕਿੰਗ ਲਾਤੀ ਆ, ਪਲੱਗ ਪਲੁੱਗ ਇਧਰੋਂ ਸਾਰਾ ਚੱਲਦਾ ਨਾ। ਹਾਂ, ਕਰੰਟ ਆਉਂਦਾਗਾ ਬਾ, ਇਹਦੀ ਸੁੱਚ ਕੱਟ ਦਈਏ ਮੇਨ, ਕਿਉਂਕਿ ਨਾ ਫਿਰ ਮਾੜਾ ਮੋਟਾ ਵੀ ਜੇ ਕਰੰਟ ਹੋਵੇ ਕਿਸੇ ਚੀਜ਼ 'ਚ ਆਉਂਦਾ, ਉਹਦੇ ਨਾਲ ਬੈਟਰੀਆਂ ਨਹੀਂ ਡਾਊਨ ਹੋ ਜਾਂਦੀਆਂ, ਉਹਦੀ ਬਚਤ ਹੋ ਜਾਂਦੀ ਹੈ ਬੈਟਰੀਆਂ ਬੂਟਰੀਆਂ ਦੀ। ਘਰ ਦੇ ਆ ਗਏ ਲੈਣ ਗੱਡੀ ਆਪਣੀ, ਉਹ ਖੜੀ ਆ। ਬਸ ਚੱਲਦੇ ਆ ਘਰ ਨੂੰ, ਮਿਲਦੇ ਆ ਕਹਿੰਦੇ ਵੀ ਫੇਰ ਸੰਗ ਤੇ। ਓਕੇ ਜੀ, ਬਾਏ। ਤੇ ਕਰੋ ਸਾਰੇ ਜਾਣੇ ਸਪੋਰਟ ਆਪਣੇ ਚੈਨਲ ਨੂੰ, ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰਿਆ ਕਰੋ ਤੇ ਲਾਈਕ ਵੀ ਵੀਡੀਓ ਨੂੰ। ਫੇਸਬੁੱਕ, YouTube ਤੇ ਸਾਰੇ ਕਿਤੇ ਸੇਮ ਹੀ ਆ, ਇੰਸਟਾ, ਟਿਕਟੌਕ ਤੇ, ਤੇ ਕਰੋ ਸਪੋਰਟ। ਓਕੇ ਜੀ, ਮਿਲਦੇ ਆ ਫੇਰ। ਵਿਨੀਪੈਗ ਯਾਰਡ ਚ ਲੈ ਵੀ ਆਪਾਂ ਛੱਡਤਾ ਟ੍ਰੇਲਰ ਆਪਣਾ, ਠੀਕ ਆ। ਤੇ ਯਾਰਡ ਹੋਇਆ ਪਿਆ ਆਲਮੋਸਟ ਫੁੱਲ, ਤੇ ਉਧਰੋਂ ਠੰਡ ਬਹੁਤ ਆ, ਭਾਫਾਂ ਨਿਕਲਦੀਆਂ ਨਾ, ਹੱਥ ਉਹ ਹੋ ਗਿਆ ਜਮਾਂ ਹੀ ਫਰੀਜ਼। ਬਾ ਹੁਣ ਉੱਥੇ ਲਾ ਕੇ ਪਾਰਕਿੰਗ ਚ ਪਲੱਗ ਪਲੁੱਗ ਲਾ ਕੇ ਹਨਾ ਤਾਰ ਤੂਰ, ਫਿਰ ਜਾਂਦੇ ਆ ਘਰ ਨੂੰ। ਬਾ ਇਹਦੇ ਥੱਲਿਓਂ ਨਿਕਲਿਆ ਵੇ ਟ੍ਰੇਲਰ ਦਿਓ, ਫੇਰ ਹੀ ਨਾ ਠੰਡ ਚੱਕਰ ਚੱਲ ਜਾਂਦਾ ਮੇਰੇ ਤਾਂ। ਮੂੰਹ ਸੁੱਕ ਗਿਆ ਠੰਡ ਨਾਲ। ਹਾਏ।